ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਇਹ ਕੋਈ ਆਮ ਨਾਅਰਾ ਨਹੀਂ ਹੈਗਾ, ਇਹ ਪੰਜਾਬ ਦਾ ਇਤਿਹਾਸ ਆ। ਮੈਨੂੰ ਲੱਗਦਾ ਕਿ ਜਿਸ ਤੋਂ ਜਾਣੂ ਸ਼ਾਇਦ ਅੱਜ ਦੀ ਪੰਜਾਬ ਕਾਂਗਰਸ ਤੇ ਕਾਂਗਰਸ ਦੇ ਜਿੰਨੇ ਪੁਰਾਣੇ ਨੇਤਾ ਨੇ ਸਾਰੇ ਜਾਣੂ ਨੇ, ਬਹੁਤ ਚੰਗੀ ਤਰ੍ਹਾਂ ਜਾਣੂ ਨੇ, ਤੇ ਇਹ ਇਤਿਹਾਸ, ਇਹ ਨਾਅਰਾ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ ਵੀ ਇਹਨਾਂ ਦੀ ਦੇਣ ਆ ਜੋ ਪੰਜਾਬ ਦੇ ਨਾਲ ਜੁੜਿਆ। ਸੋ ਮੈਨੂੰ ਲੱਗਦਾ ਕਿ ਹੁਣ ਕੱਲ੍ਹ ਮਨੀਸ਼ ਤਿਵਾੜੀ ਦਾ, ਕਾਂਗਰਸ ਦਾ ਜਿਹੜੇ ਨੇਤਾ ਨੇ, ਸੀਨੀਅਰ ਨੇਤਾ ਨੇ, ਇਹਨਾਂ ਦਾ ਇੱਕ ਆਰਟੀਕਲ ਛਪਿਆ ਅੰਗਰੇਜ਼ੀ ਅਖਬਾਰ ਦੇ ਵਿੱਚ, ਤੇ ਜਿਸ ਆਰਟੀਕਲ ਦੇ ਵਿੱਚ ਇਹ ਗੱਲ ਕਰ ਰਹੇ ਨੇ ਕਿ ਚੰਡੀਗੜ੍ਹ ਨੂੰ ਇੱਕ ਸਟੇਟ ਦਾ ਦਰਜਾ ਮਿਲਣਾ ਚਾਹੀਦਾ, ਇੱਥੇ ਵਿਧਾਨ ਸਭਾ, ਲੋਕ ਸਭਾ, ਜਿਵੇਂ ਦਿੱਲੀ ਦਾ ਚੱਲ ਰਿਹਾ ਸਿਸਟਮ ਸਾਰਾ, ਉਸ ਆਧਾਰ ਉੱਤੇ ਚੰਡੀਗੜ੍ਹ ਡਿਵੈਲਪ ਹੋਣਾ ਚਾਹੀਦਾ। ਸੋ ਪੰਜਾਬ ਦੇ ਨਾਲ ਮੈਨੂੰ ਲੱਗਦਾ ਜਿੰਨਾ ਕੁ ਸੰਬੰਧ ਮਾੜਾ ਮੋਟਾ ਕਾਣੀ ਵੰਡ ਦੇ ਵਿੱਚ ਰਹਿ ਗਿਆ, ਇਹ ਉਹ ਵੀ ਤੋੜਨਾ ਚਾਹੁੰਦੇ ਨੇ, ਕਿਉਂਕਿ ਪੰਜਾਬ ਦਾ ਸੱਠ ਫੀਸਦੀ ਤੇ ਹਰਿਆਣੇ ਦਾ ਚਾਲੀ ਫੀਸਦੀ ਦਿੱਲੀ ਚੰਡੀਗੜ੍ਹ ਤੇ ਅਧਿਕਾਰ ਆ, ਪਰ ਇਹਨਾਂ ਦਾ ਜੋ ਆਰਟੀਕਲ, ਜੋ ਇਹ ਡਿਮਾਂਡ, ਜੋ ਮੰਗ ਕਰ ਰਹੇ, ਉਸ ਤੋਂ ਵੀ ਪੰਜਾਬ ਨੂੰ ਇਹ ਹੁਣ ਪਿੱਛੇ ਹਟਾਉਣਾ ਚਾਹੁੰਦੇ ਨੇ ਕਿ ਇਹ ਵੀ ਪੰਜਾਬ ਦਾ ਨਾਂ ਰਹੇ। ਅਠਾਈ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ, ਮੈਨੂੰ ਲੱਗਦਾ ਕਿ ਜਿਸ ਤੋਂ ਚੰਗੀ ਤਰ੍ਹਾਂ ਇਹ ਸਾਰੇ ਜਾਣੂ ਹਨ, ਤੇ ਹੁਣ ਜਿਸ ਤਰ੍ਹਾਂ ਦੀਆਂ ਇਹ ਚਤੁਰਾਈਆਂ ਕਰ ਰਹੇ ਨੇ, ਜਿਸ ਤਰ੍ਹਾਂ ਦੇ ਆਰਟੀਕਲ ਛਾਪ ਰਹੇ ਨੇ, ਸੋ ਇਹਨਾਂ ਦੇ ਪੁਰਖਿਆਂ ਨੇ ਜੋ ਪਹਿਲਾਂ ਪੰਜਾਬ ਦੇ ਨਾਲ ਸੰਤਾਲੀ ਸਮੇਂ ਪੰਜਾਬ ਦੇ ਨਾਲ ਧੱਕਾ ਹੋਇਆ, ਉੱਨੀ ਸੌ ਛਿਆਹਠ 'ਚ ਪੰਜਾਬ ਦੇ ਨਾਲ ਧੱਕਾ ਹੋਇਆ, ਤੇ ਉੱਨੀ ਸੌ ਚੁਰਾਸੀ ਦੇ ਵਿੱਚ ਪੰਜਾਬ ਦੇ ਨਾਲ ਇਹਨਾਂ ਨੇ ਜੋ ਕਤਲੇਆਮ ਜਾਂ ਉਦੋਂ ਦੀ ਕਾਂਗਰਸ ਸਰਕਾਰ ਨੇ ਧੱਕਾ ਕੀਤਾ, ਮੁੜ ਇਹ ਹੁਣ ਇੱਕ ਸੌਫਟ ਰੂਪ ਦੇ ਵਿੱਚ ਮੁੜ ਇਹ ਪੰਜਾਬ ਨਾਲ ਧੱਕਾ ਹੋ ਰਿਹਾ। ਤੇ ਮੈਨੂੰ ਲੱਗਦਾ ਕਿ ਇਸ ਇਹਨਾਂ ਦੇ ਆਰਟੀਕਲ ਬਾਰੇ ਜੋ ਇਹਨਾਂ ਨੇ ਕਿਹਾ, ਜਿਸ ਤਰ੍ਹਾਂ ਦੀ ਅੱਜ ਗੱਲਾਂ ਕਰ ਰਹੇ ਨੇ, ਪੰਜਾਬ ਕਾਂਗਰਸ ਵੀ ਜਵਾਬਦੇਹ ਹੋਣੀ ਚਾਹੀਦੀ ਆ। ਕਾਂਗਰਸ ਦੇ ਨੇਤਾ ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ, ਜਿਹੜੇ ਅੱਜ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨ ਦੀ ਗੱਲ ਕਰਦੇ ਨੇ, ਉਹਨਾਂ ਨੂੰ ਵੀ ਇਸ ਆਰਟੀਕਲ ਬਾਰੇ ਜਵਾਬ ਦੇਣਾ ਚਾਹੀਦਾ। ਵੈਸੇ ਤਾਂ ਇਕੱਲੀ ਕਾਂਗਰਸ ਨੇ ਪੰਜਾਬ ਨਾਲ ਧੱਕਾ ਨਹੀਂ ਕੀਤਾ, ਭਾਜਪਾ ਵੀ ਕਿਸੇ ਗੱਲੋਂ ਘੱਟ ਨਹੀਂ ਰਹੀ, ਉਹ ਦੋ ਕਦਮ ਹੋਰ ਅੱਗੇ ਆ ਕੇ ਧੱਕਾ ਕਰ ਰਹੀ ਆ, ਜਿਨ੍ਹਾਂ ਦੀ ਸ਼ੁਰੂਆਤ ਕਹਿ ਲਓ ਵੀ ਪੰਜਾਬ ਨੇ ਨੇ ਵੱਡੇ ਰੂਪ 'ਚ ਜੋ ਚੈਲੰਜ ਦਿੱਤਾ ਵੀ ਜਿਵੇਂ ਕਿਸਾਨੀ ਬਿੱਲ ਲਾਗੂ ਕੀਤੇ ਸੀਗੇ ਉਦੋਂ, ਤੇ ਉਦੋਂ ਪੰਜਾਬ ਨੇ ਸਾਰੇ ਹਿੰਦੁਸਤਾਨ ਨੂੰ ਲੀਡ ਕੀਤਾ ਤੇ ਉਹਨਾਂ ਬਿੱਲਾਂ ਦਾ ਵਿਰੋਧ ਕੀਤਾ ਤੇ ਬਿੱਲਾਂ ਨੂੰ ਵਾਪਸ ਕਰਵਾਇਆ। ਸੋ ਕਾਂਗਰਸ ਹੋਵੇ, ਭਾਜਪਾ ਹੋਵੇ ਜਾਂ ਅੱਜ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਵੀ ਕਿਸੇ ਗੱਲੋਂ ਘੱਟ ਨਹੀਂ ਹੈਗੀ। ਇਹਨਾਂ ਨੇ ਵੀ ਲੈਂਡ ਪੂਲਿੰਗ ਦੇ ਰਾਹੀਂ ਤੇ ਹੋਰ ਪੰਜਾਬ ਦੇ ਜਿੰਨੇ ਮਸਲੇ ਆ ਉਹਨਾਂ ਨੂੰ ਸਾਰਿਆਂ ਨੂੰ ਪਿੱਛੇ ਛੱਡ ਕੇ, ਚਾਹੇ ਪੰਜਾਬ ਦੇ ਪਾਣੀਆਂ ਦੀ ਵੰਡ ਆ, ਪੰਜਾਬ ਨੂੰ ਹੱਕ ਤਾਂ ਨਹੀਂ ਕਿਸੇ ਤਰ੍ਹਾਂ ਦਵਾ ਸਕੇ, ਸਗੋਂ ਪੰਜਾਬ ਨੂੰ ਹੋਰ ਹੀ ਜ਼ਿਆਦਾ ਅੱਗੇ ਲੁੱਟ ਰਹੇ ਆ। ਮੈਂ ਹੁਣ ਪਤਾ ਨਹੀਂ ਮੈਨੂੰ ਇਹ ਖਬਰ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਇਹਦੇ ਵਿੱਚ ਝੂਠ ਆ। ਖਬਰ ਦੇ ਵਿੱਚ ਪੀਟੀਸੀ ਨਿਊਜ਼ 'ਤੇ ਇੱਕ ਮੈਂ ਖਬਰ ਦੇਖੀ ਹੈ ਥੋੜ੍ਹੀ ਦੇਰ ਪਹਿਲਾਂ ਹੀ, ਜਿਹਦੇ ਦੇ ਵਿੱਚ ਇਹ ਗੱਲ ਆ ਰਹੀ ਹੈ ਕਿ ਲੈਂਡ ਪੂਲਿੰਗ ਤਾਂ ਚਲੋ ਪੰਜਾਬ ਦੇ ਵਿੱਚ ਵਿਰੋਧ ਹੋਣ ਦੇ ਕਾਰਨ ਅਸੀਂ ਵਾਪਸ ਲੈ ਲਈ, ਪਰ ਹੁਣ ਇੱਕ ਨਵਾਂ ਕਾਨੂੰਨ ਲੈ ਕੇ ਆ ਰਹੇ ਹਾਂ ਜਿਹਦੇ ਵਿੱਚ ਪੰਜਾਬ ਦੇ ਪਿੰਡਾਂ ਦਾ ਹੋਰ ਵੱਧ ਸ਼ਹਿਰੀਕਰਨ ਹੋਵੇਗਾ, ਕਿਉਂਕਿ ਸ਼ਹਿਰ ਤਾਂ ਪਹਿਲਾਂ ਹੀ ਭਰ ਚੁੱਕੇ ਨੇ। ਸੋ ਸ਼ਹਿਰ ਵਧਾਉਣ ਦੇ ਲਈ ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਪਿੰਡਾਂ ਨੂੰ ਐਮ ਸੀ ਦੇ ਵਿੱਚ, ਮਿਊਨਿਸਪਲ ਕਮੇਟੀਆਂ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਤੇ ਇਹਦੇ ਵਿੱਚ ਇੱਕ ਜਿਹੜਾ ਹੋਰ ਇਹ ਵੱਡੀ ਗੱਲ ਹੁਣ ਹੋ ਰਹੀ ਹੈ ਕਿ ਤੁਸੀਂ ਜਿੱਦਾਂ ਦੋ ਏਕੜ ਦੀ ਕੋਈ ਲੈਂਡ ਲੈਂਦਾ, ਪਹਿਲਾਂ ਤਾਂ ਉਹਦੇ 'ਚ ਪਲਾਟ ਕੱਟਦੇ ਸੀਗੇ, ਹੁਣ ਇਹ ਕਹਿੰਦੇ ਵੀ ਉੱਥੇ ਲੰਬੀਆਂ ਉੱਚੀਆਂ ਬਿਲਡਿੰਗਾਂ ਬਣਾਓ, ਜਿੰਨੀ ਮਰਜ਼ੀ ਮੰਜ਼ਿਲਾਂ ਕੋਈ ਬਿਲਡਰ ਉੱਥੇ ਬਣਾ ਸਕਦਾ ਏ। ਸੋ ਮੈਨੂੰ ਲੱਗਦਾ ਵੀ ਇਹ ਦੁਬਾਰਾ ਮੁੜ ਪੰਜਾਬ ਦੀ ਬਰਬਾਦੀ ਦੀ ਇਹ ਇੱਕ ਨਵੀਂ ਕਹਾਣੀ ਹੁਣ ਸ਼ੁਰੂ ਹੋਵੇਗੀ। ਪੰਜਾਬ ਦਾ ਸ਼ਹਿਰੀਕਰਨ ਹੋਣਾ ਪੰਜਾਬ ਦੀ ਬਰਬਾਦੀ ਆ। ਪਹਿਲਾਂ ਹੀ ਹੁਣ ਉਦਾਹਰਨ ਜੇ ਮੈਂ ਦੇਵਾਂ, ਜਿਵੇਂ ਕਿ ਆਪਾਂ ਖਰੜ ਸ਼ਹਿਰ ਦੀ ਗੱਲ ਕਰੀਏ, ਇੱਥੇ ਪਹਿਲਾਂ ਹੀ ਆਬਾਦੀ ਇੰਨੀ ਜ਼ਿਆਦਾ ਹੋ ਚੁੱਕੀ ਕਿ ਪੀਣ ਵਾਲੇ ਪਾਣੀ ਦੀ ਸਮੱਸਿਆ, ਬਿਜਲੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆਵਾਂ ਨਾਲ ਇਹ ਸਾਰਾ ਸ਼ਹਿਰ ਘਿਰ ਚੁੱਕਿਆ। ਸ਼ਹਿਰ ਕੀ, ਸ਼ਹਿਰ ਦੇ ਨਾਲ ਦੇ ਜਿੰਨੇ ਪਿੰਡ ਨੇ ਜਿਹੜੇ ਖਰੜ ਐਮਸੀ ਦੇ ਵਿੱਚ ਸ਼ਾਮਲ ਕੀਤੇ ਨੇ, ਸਾਰੇ ਪਿੰਡਾਂ ਦਾ ਬਹੁਤ ਮਾੜਾ ਹਾਲ ਆ। ਗੈਰ ਪੰਜਾਬੀ ਇੱਥੇ ਵਸ ਰਹੇ ਨੇ, ਪੰਜਾਬ ਦਾ ਸੱਭਿਆਚਾਰ, ਸਾਡਾ ਕਲਚਰ ਸਾਰਾ ਕੁਝ ਖਤਮ ਹੋ ਰਿਹਾ। ਸੋ ਇੱਕ ਨੀਤੀ ਪੰਜਾਬ ਦੀ ਬਰਬਾਦੀ ਦੀ ਛੱਡ ਦੂਜੀ ਨੀਤੀ ਫੜ ਰਹੇ ਨੇ ਕਿ ਜਿਨ੍ਹਾਂ ਬਾਰੇ ਲੋਕਾਂ ਨੂੰ ਜਾਣਕਾਰੀ ਵੀ ਘੱਟ ਹੁੰਦੀ ਹੈ ਤੇ ਚੁੱਪ ਚਪੀਤੇ ਇਹ ਨੀਤੀਆਂ ਲਾਗੂ ਹੋ ਜਾਂਦੀਆਂ। ਸੋ ਪੰਜਾਬ ਦੇ ਪਿੰਡਾਂ ਦਾ ਸ਼ਹਿਰੀਕਰਨ ਕਰਨਾ ਹੀ ਪੰਜਾਬ ਦੀ ਬਰਬਾਦੀ ਹੈ, ਕਿਉਂਕਿ ਇੱਥੇ ਗੈਰ ਪੰਜਾਬੀ ਵੱਧ ਵਸ ਰਹੇ ਨੇ, ਜਿਹਦੇ ਦੇ ਨਾਲ ਹੁਣ ਇੱਥੇ ਸਾਨੂੰ ਪਾਣੀ ਦੇ ਪੀਣ ਦੀ ਸਮੱਸਿਆ, ਸਾਡੇ ਸੱਭਿਆਚਾਰ, ਬੋਲੀ, ਭਾਸ਼ਾਵਾਂ, ਹਰ ਇੱਕ ਤਰ੍ਹਾਂ ਦੀ ਸਾਨੂੰ ਇੱਥੇ ਸਮੱਸਿਆ ਦਾ ਸਾਹਮਣਾ ਕਰ ਰਿਹਾ। ਪੰਜਾਬ ਦੇ ਪੰਜਾਬੀ ਬੋਲਦੇ ਜੋ ਪਿੰਡ ਨੇ ਉਹਨਾਂ ਦੇ ਵਿੱਚ ਹੁਣ ਜਿਵੇਂ ਫਲੈਟ ਬਣਨਗੇ, ਉੱਚੀਆਂ ਉੱਚੀਆਂ ਬਿਲਡਿੰਗਾਂ ਬਿਲਡਿੰਗਾਂ ਬਣਦੀਆਂ, ਇੱਥੇ ਬਾਹਰਲੀ ਵਸੋਂ ਆ ਕੇ ਵੱਸਦੀ ਆ। ਸੋ ਪੰਜਾਬ ਦੇ ਜੋ ਪਿੰਡਾਂ ਦਾ ਇੱਕ ਕਲਚਰ ਆ, ਸੱਭਿਆਚਾਰ ਆ, ਪੰਜਾਬ ਦਾ ਵੋਟ ਆ, ਉਹ ਵੀ ਇੱਥੇ ਪ੍ਰਭਾਵਿਤ ਹੋ ਰਿਹਾ। ਇੱਥੇ ਗੈਰ ਪੰਜਾਬੀਆਂ ਦੀ ਵੋਟ ਬਣ ਰਹੀ ਆ ਤੇ ਜਿਨ੍ਹਾਂ ਨੇ ਚੋਣ ਉਹਨਾਂ ਲੋਕਾਂ ਦੀ ਕਰਨੀ ਜਿਹੜੇ ਪੰਜਾਬ ਦਾ ਦੇ ਨਾਲ ਕਿਤੇ ਨਾ ਕਿਤੇ ਸੈਂਟਰ ਦੀਆਂ ਪਾਲਿਸੀਆਂ ਲਿਆ ਕੇ ਧੱਕਾ ਕਰ ਰਹੇ ਆ, ਜਿਨ੍ਹਾਂ ਚੋਂ ਮੁੱਖ ਰੂਪ ਦੇ ਵਿੱਚ ਇਹ ਕਹਿ ਲਓ ਵੀ ਭਾਜਪਾ ਜਾਂ ਕਾਂਗਰਸ ਆ। ਸੋ ਪੰਜਾਬ ਦੇ ਨਾਲ ਇਹ ਸਾਰਾ ਕੁਝ ਉਵੇਂ ਦਾ ਧੱਕਾ ਹੀ ਹੋਣਾ। ਪੰਜਾਬ ਦੀ ਜੋ ਵੋਟ ਰੇਸ਼ੋ ਆ ਸਿੱਖਾਂ ਦੀ ਲਾ ਲਓ ਇੱਥੇ, ਜਾਂ ਜੋ ਪੰਜਾਬੀ ਹਿੰਦੂ ਉਹਨਾਂ ਦੀ ਵੋਟ ਰੇਸ਼ੋ ਇੱਥੇ ਘਟਣੀ ਆ, ਜਿਹੜੇ ਗੈਰ ਪੰਜਾਬੀ ਲੋਕ ਨੇ ਉਹਨਾਂ ਦੀ ਵਧਣੀ ਆ। ਸੋ ਇਹ ਵੀ ਇੱਕ ਤਰ੍ਹਾਂ ਦਾ ਪੋਲੀਟੀਕਲੀ ਪੰਜਾਬ ਨਾਲ ਧੱਕਾ ਹੋਣਾ। ਹੁਣ ਮੈਨੂੰ ਇਹ ਪਾਲਿਸੀ ਬਾਰੇ ਪਤਾ ਨਹੀਂ, ਆਪਾਂ ਇਹਦੇ ਬਾਰੇ ਥੋੜ੍ਹੀ ਸਰਚ ਵੀ ਕਰਾਂਗੇ, ਸੋ ਅਗਲੀ ਵੀਡੀਓ 'ਚ ਉਹਦੇ ਬਾਰੇ ਗੱਲ ਵੀ ਕਰਾਂਗੇ। ਪਰ ਚਲੋ ਜਿੱਥੋਂ ਮੈਂ ਵੀਡੀਓ ਦੀ ਸ਼ੁਰੂਆਤ ਕੀਤੀ ਸੀ ਕਿ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ, ਸੋ ਪੰਜਾਬ ਦੇ ਨਾਲ ਇਹ ਧੱਕੇ ਦੀ ਹੁਣ ਇਹ ਅਗਲੀ ਇੱਕ ਦਾਸਤਾਨ ਕਾਂਗਰਸ ਸ਼ੁਰੂ ਕਰ ਰਹੀ ਆ। ਜੇ ਇਹਨਾਂ ਦੀ ਸਰਕਾਰ ਆਈ ਤਾਂ ਜ਼ਰੂਰ ਇਹ ਲਾਗੂ ਵੀ ਕਰਨਗੇ। ਸੋ ਪੰਜਾਬੀਆਂ ਨੂੰ ਇਹਦੇ ਬਾਰੇ ਸੁਚੇਤ ਹੋਣਾ ਚਾਹੀਦਾ ਤੇ ਪੰਜਾਬ ਕਾਂਗਰਸ ਨੂੰ ਇਹਦੀ ਜਵਾਬਦੇਹੀ ਬਣਦੀ ਹੈ। ਜੇ ਪੰਜਾਬ ਦਾ ਅੱਜ ਕੋਈ ਭਲਾ ਕਰ ਸਕਦੀ ਤਾਂ ਪੰਜਾਬ ਦੀ ਕੋਈ ਨਾ ਕੋਈ ਖੇਤਰੀ ਪਾਰਟੀ ਜ਼ਰੂਰ ਹੋਣੀ ਚਾਹੀਦੀ ਹੈ, ਉਹੀ ਭਲਾ ਕਰ ਸਕਦੀ ਹੈ। ਖੇਤਰੀ ਪਾਰਟੀ ਤੋਂ ਭਾਵ ਅਕਾਲੀ ਦਲ ਬਾਦਲ ਨਾ ਲਿਆ ਜਾਵੇ, ਕਿਉਂਕਿ ਉਹਨਾਂ ਨੇ ਵੀ ਪੰਜਾਬ ਨੂੰ ਲੁੱਟਿਆ ਹੀ ਹੈ, ਧਾਰਮਿਕ, ਆਰਥਿਕ, ਪੰਜਾਬ ਦੇ ਸੱਭਿਆਚਾਰ ਦਾ ਉਹਨਾਂ ਨੇ ਸਭ ਤੋਂ ਵੱਧ ਨੁਕਸਾਨ ਕੀਤਾ।
ਸੋ ਪੰਜਾਬ ਦੀ ਖੇਤਰੀ ਪਾਰਟੀ ਹੋਵੇ, ਉਹ ਅਕਾਲੀ ਦਲ ਹੋਵੇ, ਕੋਈ ਧੜਾ ਨਾ ਹੋਵੇ ਜਿਨ੍ਹਾਂ ਨੇ ਪੰਜਾਬ ਦਾ ਪਹਿਲਾਂ ਨੁਕਸਾਨ ਕੀਤਾ। ਸੋ ਤਾਂਹੀਓ ਅਸੀਂ ਅੱਜ ਪੰਜਾਬ ਦੇ ਹੱਕ ਹਕੂਕ ਆਪਣੇ ਬਚਾ ਸਕਦੇ ਹਾਂ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।